ਹੈਲੋ ਦੋਸਤੋ, ਅੱਜ ਦੀ ਵੀਡੀਓ ਵਿੱਚ ਕਲਾਵਾਂ, ਚਿੱਤਰਕਾਰੀ, ਸਾਹਿਤ, ਭਵਨ ਨਿਰਮਾਣ, ਕਲਾ ਆਦਿ ਵਿੱਚ ਪਰਿਵਰਤਨ ਇਹ ਚੈਪਟਰ ਡਿਸਕਸ ਕਰਨ ਜਾ ਰਹੇ ਹਾਂ। 8ਵੀਂ ਜਮਾਤ ਦੀ ਕਿਤਾਬ ਵਿੱਚੋਂ ਲਿਆ ਗਿਆ ਲੈਸਨ ਤੁਹਾਡੇ PSTET CTET exam ਲਈ ਕਾਫੀ ਇੰਪੋਰਟੈਂਟ ਹੈ। 8ਵੀਂ ਜਮਾਤ ਦੇ ਵਿਦਿਆਰਥੀ ਵੀ ਇਸ ਵੀਡੀਓ ਨੂੰ ਦੇਖ ਸਕਦੇ ਨੇ ਐਂਡ ਕਨਸੈਪਟ ਨੂੰ ਸਮਝ ਸਕਦੇ ਨੇ। ਜੇਕਰ ਤੁਸੀਂ ਇਹਨਾਂ ਵੀਡੀਓਜ਼ ਨੂੰ ਧਿਆਨ ਨਾਲ ਸੁਣੋਗੇ ਅਤੇ ਸਮਝੋਗੇ ਤਾਂ ਤੁਹਾਡੇ ਤੁਹਾਡੇ ਪੇਪਰਾਂ ਵਿੱਚ ਵੀ ਨੰਬਰ ਚੰਗੇ ਆਉਣਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਆਪਣੇ ਚੈਪਟਰ ਦਾ ਨੇਮ ਹੈ ਜੀ ਕਲਾਵਾਂ, ਚਿੱਤਰਕਾਰੀ, ਸਾਹਿਤ, ਭਵਨ ਨਿਰਮਾਣ ਕਲਾ ਆਦਿ ਵਿੱਚ ਪਰਿਵਰਤਨ। ਭਾਰਤ ਦੀ ਗੱਲ ਕਰ ਰਹੇ ਹਾਂ ਕਿ ਭਾਰਤ ਵਿੱਚ ਚਿੱਤਰਕਾਰੀ, ਸਾਹਿਤ, ਭਵਨ ਉਸਾਰੀ ਕਲਾ, ਸੰਗੀਤ, ਨਾਚ, ਸਿਨੇਮਾ, ਇਹਨਾਂ ਸਾਰੀਆਂ ਕਲਾਵਾਂ ਦੀ ਜੇਕਰ ਗੱਲ ਕਰਦੇ ਹਾਂ ਤੇ ਇਹਨਾਂ ਦਾ ਜਿਹੜਾ ਇਤਿਹਾਸ ਰਿਹਾ, ਬੜਾ ਵਧੀਆ ਇਤਿਹਾਸ ਰਿਹਾ, ਸ਼ਾਨਦਾਰ ਇਤਿਹਾਸ ਰਿਹਾ। ਜਦੋਂ ਆਪਾਂ ਪੁਰਾਣੇ ਇਤਿਹਾਸ ਦੀ ਗੱਲ ਕਰਦੇ ਹਾਂ ਤੇ 19ਵੀਂ ਸਦੀ ਅਤੇ 20ਵੀਂ ਸਦੀ ਦੀ ਜਦੋਂ ਗੱਲ ਕਰਦੇ ਹਾਂ ਤੇ ਇਹਦੇ ਸ਼ੁਰੂਆਤੀ ਟਾਈਮ ਦੇ ਵਿੱਚ ਭਾਰਤ ਦੀ ਰਾਜਸੀ ਸ਼ਕਤੀ ਵਿੱਚ ਪਰਿਵਰਤਨ ਹੋਣ ਕਰਕੇ ਵਿਸ਼ੇਸ਼ ਤੌਰ ਤੇ ਸਾਹਿਤ, ਚਿੱਤਰਕਾਰੀ ਅਤੇ ਭਵਨ ਨਿਰਮਾਣ ਕਲਾ ਦੇ ਖੇਤਰ ਵਿੱਚ ਕਾਫੀ ਜ਼ਿਆਦਾ ਚੇਂਜਸ ਵੇਖਣ ਨੂੰ ਮਿਲੇ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਕਿ 19ਵੀਂ ਅਤੇ 20ਵੀਂ ਸਦੀ ਦੇ ਸ਼ੁਰੂਆਤੀ ਟਾਈਮ ਦੇ ਵਿੱਚ ਜਿਹੜਾ ਸਾਹਿਤ ਕਲਾ ਦਾ ਵਿਕਾਸ ਹੋਇਆ, ਕੀ ਕੁਝ ਵਿਕਾਸ ਤੁਹਾਨੂੰ ਵੇਖਣ ਨੂੰ ਮਿਲਿਆ ਕਿ 19ਵੀਂ ਸਦੀ ਅਤੇ 20ਵੀਂ ਸਦੀ ਦੇ ਆਰੰਭ ਵਿੱਚ ਆਧੁਨਿਕ ਭਾਰਤੀ ਸਾਹਿਤ ਨਾਵਲ, ਕਹਾਣੀ, ਕਥਾ ਸਾਹਿਤ, ਲਘੂ ਵਾਰਤਾ, ਕਾਵਿ ਰਚਨਾ, ਨਾਟਕ ਅਤੇ ਸਿਨੇਮਾ ਆਦਿ ਦਾ ਕਹਿੰਦੇ ਬਹੁਤ ਵਿਕਾਸ ਹੋਇਆ। ਹੁਣ ਇਹਦੇ ਵਿੱਚ ਆਪਾਂ ਗੱਲ ਕਰਾਂਗੇ ਨਾਵਲ, ਕਹਾਣੀ ਆਦਿ, ਕਥਾ ਸਾਹਿਤ। ਸੋ 19ਵੀਂ ਸਦੀ ਦੀ ਗੱਲ ਕੀਤੀ ਜਾ ਰਹੀ ਹੈ ਕਿ 19ਵੀਂ ਸਦੀ ਦੇ ਵਿੱਚ ਬੰਗਾਲੀ ਭਾਸ਼ਾ ਦੇ ਵਿੱਚ ਜਿਹੜਾ ਲਿਟਰੇਚਰ ਸੀਗਾ ਉਹ ਬਹੁਤ ਜ਼ਿਆਦਾ ਲਿਖਿਆ ਗਿਆ। ਤੇ ਆਧੁਨਿਕ ਕਾਲ ਵਿੱਚ ਜਦੋਂ ਗੱਲ ਕਰਦੇ ਹਾਂ ਮਾਡਰਨ ਟਾਈਮ ਦੀ, ਉਸ ਵੇਲੇ ਬੰਕਿਮ ਚੰਦਰ ਚਟਰਜੀ, ਮਾਈਕਲ ਮਧੂਸੂਦਨ ਦੱਤਾ, ਸ਼ਰਤ ਚੰਦਰ ਚਟਰਜੀ, ਇਹਨਾਂ ਸਾਰਿਆਂ ਦੀ ਗੱਲ ਕਰੀਏ ਤਾਂ ਬੰਗਾਲੀ ਸਾਹਿਤ ਦੇ ਪ੍ਰਸਿੱਧ ਸਕਾਲਰ ਸੀਗੇ, ਵਿਦਵਾਨ ਹੈਗੇ ਸੀ। ਬੰਕਿਮ ਚੰਦਰ ਚਟਰਜੀ ਦਾ ਨਾਮ ਕਾਫੀ ਫੇਮਸ ਹੈ ਐਂਡ ਇਹ ਬੰਗਾਲੀ ਭਾਸ਼ਾ ਦੇ ਪ੍ਰਸਿੱਧ ਨਾਵਲਕਾਰ ਹੈਗੇ ਸੀ। ਤੇ ਇਹਨਾਂ ਦਾ ਇੱਕ ਬਹੁਤ ਹੀ ਮਹੱਤਵਪੂਰਨ ਨਾਵਲ ਜਿਹਦਾ ਨਾਮ ਸੀਗਾ ਜੀ ਆਨੰਦ ਮਠ, ਕਾਫੀ ਸਾਰੇ ਐਗਜ਼ਾਮ ਦੇ ਵਿੱਚ ਪੁੱਛਿਆ ਗਿਆ ਪ੍ਰਸ਼ਨ ਹੈ, PSTET CTET ਦੇ ਵਿੱਚ ਵੀ ਪੁੱਛ ਲਿਆ ਜਾਂਦਾ ਕਿ ਇਹਨਾਂ ਨੇ ਕਿਹੜਾ ਨਾਵਲ ਲਿਖਿਆ ਸੀਗਾ। ਸੋ ਬੰਕਿਮ ਚੰਦਰ ਚਟਰਜੀ ਦੁਆਰਾ ਆਨੰਦ ਮਠ ਨਾਵਲ ਲਿਖਿਆ ਗਿਆ ਸੀਗਾ ਤੇ ਇਸ ਵਿੱਚ ਇਹਨਾਂ ਨੇ ਬੰਦੇ ਮਾਤਰਮ ਦਾ ਜਿਹੜਾ ਰਾਸ਼ਟਰੀ ਗੀਤ ਹੈਗਾ ਜੀ, ਇਹ ਵੀ ਸ਼ਾਮਿਲ ਹੈ, ਬੰਦੇ ਮਾਤਰਮ ਰਾਸ਼ਟਰੀ ਗੀਤ। ਫਿਰ ਗੱਲ ਕੀਤੀ ਜਾਂਦੀ ਹੈ ਜੀ ਮਧੂਸੂਦਨ ਦੱਤਾ ਨੇ ਮੇਘਨਾਦ ਵਧ ਕਾਵਿ ਰਚਨਾ ਲਿਖੀ ਸੀਗੀ। ਤੇ ਮੁਨਸ਼ੀ ਪ੍ਰੇਮ ਚੰਦ ਦੀ ਵੀ ਗੱਲ ਕੀਤੀ ਜਾਂਦੀ ਹੈ ਕਿ ਮੁਨਸ਼ੀ ਪ੍ਰੇਮ ਚੰਦ ਨੇ ਉਰਦੂ ਅਤੇ ਹਿੰਦੀ ਭਾਸ਼ਾ ਵਿੱਚ ਕਈ ਨਾਵਲ ਨਾਵਲ ਜਿਹਨੂੰ ਇੰਗਲਿਸ਼ ਵਿੱਚ ਕਹਿੰਦੇ ਹੋ, ਕਈ ਨਾਵਲ ਲਿਖੇ ਤੇ ਉਸਨੇ ਆਪਣੇ ਗੋਦਾਨ, ਸੋ ਗੋਦਾਨ ਵੀ ਇਹਨਾਂ ਦੁਆਰਾ ਹੀ ਲਿਖਿਆ ਗਿਆ ਸੀ, ਅਤੇ ਰੰਗਭੂਮੀ ਨਾਵਲ। ਗੋਦਾਨ ਅਤੇ ਰੰਗਭੂਮੀ ਨਾਵਲ ਇੰਪੋਰਟੈਂਟ ਹੈ, ਯਾਦ ਕਰ ਲਿਓ। ਗੋਦਾਨ ਅਤੇ ਰੰਗਭੂਮੀ ਨਾਵਲ ਮੁਨਸ਼ੀ ਪ੍ਰੇਮ ਚੰਦ ਨੇ ਲਿਖੇ ਸੀਗੇ। ਤੇ ਜਦੋਂ ਗੱਲ ਕਰਦੇ ਹਾਂ ਹੇਮਚੰਦਰ ਬੈਨਰਜੀ, ਦੀਨ ਬੰਧੂ ਮਿੱਤਰ, ਰੰਗਲਾਲ, ਕੇਸ਼ਵ ਚੰਦਰ ਸੇਨ, ਰਵਿੰਦਰਨਾਥ ਟੈਗੋਰ, ਇਹ ਜਿੰਨੇ ਵੀ ਵਿਦਵਾਨ ਸੀਗੇ, ਇਹਨਾਂ ਨੇ ਇਹਨਾਂ ਦੀਆਂ ਜਿੰਨੀਆਂ ਵੀ ਰਚਨਾਵਾਂ ਸੀਗੀਆਂ, ਲੋਕਾਂ ਦੇ ਦਿਲਾਂ ਵਿੱਚ ਦੇਸ਼ ਪ੍ਰੇਮ ਦੀਆਂ ਭਾਵਨਾਵਾਂ ਨੂੰ ਕੁੱਟ-ਕੁੱਟ ਕੇ ਭਰ ਦਿੱਤੀਆਂ ਸਨ। ਭਾਵ ਇਹ ਕਿ ਇਹ ਦੇਸ਼ ਪ੍ਰੇਮ ਤੋਂ ਰਿਲੇਟਡ ਇਹਨਾਂ ਦੇ ਜਿੰਨੇ ਵੀ ਵਰਕਸ ਹੁੰਦੇ ਸੀਗੇ, ਰਚਨਾਵਾਂ ਹੁੰਦੀਆਂ ਸੀਗੀਆਂ, ਇੰਨੀਆਂ ਕੁ ਸੋਹਣੀਆਂ ਲਿਖਦੇ ਸੀਗੇ ਕਿ ਦੂਜੇ ਨੂੰ ਪੜ੍ਹ ਕੇ ਵੀ ਦਿਲ ਖੁਸ਼ ਹੋ ਜਾਂਦਾ ਸੀਗਾ। ਤੇ ਲਘੂ ਵਾਰਤਾ ਕੀ ਹੁੰਦੀ ਹੈ ਜੀ? ਜਦੋਂ ਆਪਾਂ ਲਘੂ ਵਾਰਤਾ ਦੀ ਗੱਲ ਕਰਦੇ ਹਾਂ, ਇਹਨੂੰ ਸ਼ਾਰਟ ਸਟੋਰੀਜ਼ ਕਹਿ ਦਿੰਦੇ ਹੋ ਤੁਸੀਂ ਇੰਗਲਿਸ਼ ਦੇ ਵਿੱਚ, ਕਿ ਰਵਿੰਦਰਨਾਥ ਟੈਗੋਰ, ਪ੍ਰੇਮਚੰਦ, ਜਸਪਾਲ, ਜਤਿੰਦਰ ਕੁਮਾਰ, ਕ੍ਰਿਸ਼ਨ ਚੰਦਰ ਆਦਿ ਭਾਰਤ ਦੇ ਪ੍ਰਸਿੱਧ ਸ਼ਾਰਟ ਸਟੋਰੀਜ਼ ਰਾਈਟਰ ਸੀਗੇ। ਇੰਨੀ ਗੱਲ ਕਲੀਅਰ। ਕਾਵਿ ਰਚਨਾ ਨੂੰ ਤੁਸੀਂ ਕੀ ਕਹਿੰਦੇ ਹੋ ਜੀ? ਕਾਵਿ ਰਚਨਾ ਨੂੰ ਤੁਸੀਂ ਪੋਇਟਿਕ ਕੰਪੋਜੀਸ਼ਨ ਕਹਿ ਸਕਦੇ ਹੋ, ਪੋਇਟਰੀ ਕਹਿ ਲਓ, ਚਲੋ ਕਵਿਤਾਵਾਂ, ਕਾਵਿ ਰਚਨਾ। ਸੋ ਭਾਰਤ ਦੇ ਪ੍ਰਸਿੱਧ ਕਵੀ ਕੌਣ ਸੀਗੇ ਜੀ? ਰਵਿੰਦਰਨਾਥ ਟੈਗੋਰ, ਜਿਹੜੇ ਕਿ ਬੰਗਾਲੀ ਭਾਸ਼ਾ ਵਿੱਚ ਜ਼ਿਆਦਾਤਰ ਲਿਖਦੇ ਸੀਗੇ, ਤੇ ਇਕਬਾਲ ਉਰਦੂ, ਕਵਾਜੀ ਨਜ਼ਰੂਲ ਇਸਲਾਮ ਬੰਗਾਲੀ, ਕੇਸ਼ਵ ਸੂਤ ਮਰਾਠੀ, ਸੁਬਰਮਨਿਅਮ ਭਾਰਤੀ ਤਾਮਿਲ, ਤੇ ਇਹ ਸਾਰੇ ਸੀਗੇ ਜੀ ਭਾਰਤ ਦੇ ਪ੍ਰਸਿੱਧ ਕਵੀ। ਤੇ 1936 ਈਸਵੀ ਤੋਂ ਫੈਜ਼ ਅਤੇ ਮਿਜ਼ਾਜ, ਜੋ ਕਿ ਉਰਦੂ ਵਿੱਚ ਲਿਖਦੇ ਸੀਗੇ, ਜੀਵਨ ਨੰਦ ਦਾਸ ਬੰਗਾਲੀ ਵਿੱਚ, ਆਗਿਆ ਅਤੇ ਮੁਕਤੀਬੋਧ ਹਿੰਦੀ ਵਿੱਚ, ਇਹਨਾਂ ਸਾਰੇ ਕਵੀਆਂ ਨੇ ਨਵੀਂ ਕਾਵਿ ਰਚਨਾ ਪੇਸ਼ ਕੀਤੀ। ਤੇ ਆਜ਼ਾਦੀ ਪ੍ਰਾਪਤ ਪਿੱਛੋਂ ਨਵੀਂ ਕਾਵਿ ਰਚਨਾ ਰਘਬੀਰ ਸਹਾਇ, ਕੇਦਾਰਨਾਥ ਜੋ ਕਿ ਹਿੰਦੀ 'ਚ ਲਿਖਦੇ ਸੀਗੇ, ਸ਼ਕਤੀ ਚਟੋਪਾਧਿਆ ਬੰਗਾਲੀ ਵਿੱਚ ਲਿਖਣ ਵਾਲੇ, ਇਹਨਾਂ ਸਾਰੇ ਕਵੀਆਂ ਦੁਆਰਾ ਕੀਤੀ ਗਈ ਸੀਗੀ ਸ਼ੁਰੂਆਤ ਜਿਹੜੀ ਸੀਗੀ। ਤੇ ਨਾਟਕ ਅਤੇ ਸਿਨੇਮਾ ਦੀ ਗੱਲ ਕਰਦੇ ਹਾਂ, drama and theatre. Cinema theatre ਨੂੰ ਕਹਿ ਦਿੰਦੇ ਹੋ, ਨਾਟਕ ਨੂੰ ਡਰਾਮਾ ਕਹਿ ਦਿੰਦੇ ਹੋ। ਭਾਰਤੀ ਕਲਾਕਾਰਾਂ ਅਤੇ ਨਾਟਕਕਾਰਾਂ ਨੇ ਨਾਟਕ ਪੇਸ਼ਕਸ਼ ਵਿੱਚ ਪੱਛਮੀ ਅਤੇ ਪੂਰਬੀ ਸ਼ੈਲੀ ਨੂੰ ਇਕੱਠਾ ਕਰਨ ਦਾ ਜਿਹੜਾ ਸੀਗਾ ਕੋਸ਼ਿਸ਼ ਕੀਤੀ, ਯਤਨ ਕੀਤਾ। ਤੇ ਕੁਝ ਨਾਮ ਦੱਸੇ ਹੋਏ ਆ ਜੀ। ਗਿਰੀਸ਼ ਕਰਨਾਡ ਕੰਨੜ ਵਿੱਚ ਲਿਖਦੇ ਸੀਗੇ, ਵਿਜੇ ਤੇਂਦੁਲਕਰ ਮਰਾਠੀ ਵਿੱਚ। ਇਹ ਸਾਰੇ ਜਿਹੜੇ ਵੀ ਨਾਟਕਕਾਰ ਦੇ ਮੈਂ ਨਾਮ ਦੱਸੇ, ਗਿਰੀਸ਼ ਕਰਨਾਡ ਅਤੇ ਵਿਜੇ ਤੇਂਦੁਲਕਰ ਨਾਟਕਕਾਰ ਜਾਂ ਫਿਰ ਡਰਾਮਾ ਆਰਟਿਸਟ ਵੀ, ਡਰਾਮਾ ਲਿਖਣ ਵਾਲੇ ਪਰਸਨ ਵੀ ਕਾਫੀ ਜ਼ਿਆਦਾ ਫੇਮਸ ਸੀਗੇ, ਪ੍ਰਸਿੱਧ ਨਾਟਕਕਾਰ ਹੈਗੇ ਆ। ਤੇ ਮੁਲਕ ਰਾਜ ਆਨੰਦ ਨਾਮ ਦਾ ਵੀ ਜ਼ਿਕਰ ਕੀਤਾ ਜਾਂਦਾ ਆ, ਰਾਜਾ ਰਾਓ, ਆਰ.ਕੇ. ਨਾਰਾਇਣ, ਜਿਨ੍ਹਾਂ ਨੇ ਅੰਗਰੇਜ਼ੀ ਭਾਸ਼ਾ ਵਿੱਚ ਨਾਟਕ ਲਿਖੇ ਸੀਗੇ। ਐਂਡ ਤੁਹਾਨੂੰ ਪਤਾ ਹੋਊਗਾ ਕਿ ਇਹਨਾਂ ਵਿੱਚੋਂ ਕੁਝ ਜਿਹੜੇ ਰਾਈਟਰਸ ਨੇ ਜੀ ਆਪਣੇ ਮਾਸਟਰ ਕਾਡਰ ਅੰਗਰੇਜ਼ੀ ਦੇ ਸਿਲੇਬਸ ਵਿੱਚ ਵੀ ਆਉਂਦੇ ਨੇ। ਤੇ ਰਵਿੰਦਰਨਾਥ ਟੈਗੋਰ ਇਸ ਸਮੇਂ ਕਾਫੀ ਪ੍ਰਸਿੱਧ ਨਾਟਕਕਾਰ ਹੈਗੇ ਸੀ ਤੇ ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਸੀਗੀਆਂ ਵਿੱਚ ਪ੍ਰਾਚੀਨ ਭਾਰਤੀय, ਰਵਾਇਤਾਂ ਅਤੇ ਯੂਰਪ ਵਿੱਚ ਨਵੀਂ ਜਾਗ੍ਰਿਤੀ ਦਾ ਜਿਹੜਾ ਸੁਮੇਲ ਤੁਹਾਨੂੰ ਵੇਖਣ ਨੂੰ ਮਿਲਦਾ ਸੀ। ਉਸਨੇ ਆਪਣੀਆਂ ਰਚਨਾਵਾਂ ਦੁਆਰਾ ਰਾਸ਼ਟਰੀ ਜਾਗ੍ਰਿਤੀ ਅਤੇ ਅੰਤਰਰਾਸ਼ਟਰੀ ਮਾਨਵਵਾਦ ਪੈਦਾ ਕਰਨ ਤੇ ਜਿਹੜਾ ਸਟ੍ਰੈਸ ਸੀਗਾ, ਜ਼ੋਰ ਦਿੱਤਾ ਜੀ, ਉਹ ਦਿੱਤਾ ਸੀਗਾ। ਤੇ ਪ੍ਰੈਸ ਦਾ ਵਿਕਾਸ, ਪ੍ਰੈਸ, ਗਰੋਥ ਆਫ ਪ੍ਰੈਸ ਕਹਿ ਲਓ ਕਿ ਅੰਗਰੇਜ਼ੀ ਰਾਜ ਤੋਂ ਪਹਿਲਾਂ ਵੀ ਭਾਰਤ ਵਿੱਚ ਕੋਈ ਛਾਪਾਖਾਨਾ ਤਾਂ ਹੁੰਦਾ ਨਹੀਂ ਸੀ, ਕੋਈ ਪ੍ਰਿੰਟਿੰਗ ਪ੍ਰੈਸ ਨਹੀਂ ਹੁੰਦੀ ਸੀਗੀ ਤੇ ਮੁਗਲਾਂ ਦੇ ਸ਼ਾਸਨ ਕਾਲ ਵਿੱਚ ਹੱਥ ਨਾਲ ਅਖਬਾਰ ਲਿਖੇ ਹੋਏ ਹੁੰਦੇ ਸੀਗੇ ਤੇ ਉਹਨਾਂ ਦੇ ਟਾਈਮ ਵਿੱਚ ਵੀ ਕੋਈ ਮਸ਼ੀਨ ਨਹੀਂ ਹੁੰਦੀ ਸੀਗੀ, ਉਦੋਂ ਵੀ ਹੱਥ ਨਾਲ ਹੀ ਲਿਖੇ ਜਾਂਦੇ ਸੀਗੇ ਮੁਗਲਾਂ ਦੇ ਟਾਈਮ। ਤੇ ਜਦੋਂ ਭਾਰਤ ਵਿੱਚ ਪਹਿਲਾ ਛਾਪਾਖਾਨਾ ਪੁਰਤਗਾਲੀਆਂ ਨੇ, ਭਾਰਤ ਵਿੱਚ ਪਹਿਲਾ ਛਾਪਾਖਾਨਾ ਪੁਰਤਗਾਲੀਆਂ ਨੇ 1557 ਈਸਵੀ ਵਿੱਚ ਲਿਆਂਦਾ ਤੇ ਲਾਰਡ ਹੈਸਟਿੰਗ ਦੀ ਪ੍ਰੈਸ ਸੰਬੰਧੀ ਉਦਾਰ ਨੀਤੀ, ਲਿਬਰਲ ਨੀਤੀ ਕਰਕੇ ਕਲਕੱਤਾ ਅਤੇ ਦੂਜੇ ਨਗਰਾਂ ਵਿੱਚ ਵੀ ਕਈ ਨਵੇਂ ਸਮਾਚਾਰ ਪੱਤਰ ਫਿਰ ਛਪਣ ਲੱਗੇ, ਪ੍ਰਿੰਟਿੰਗ ਸਟਾਰਟ ਹੋ ਗਈ। ਤੇ ਇੱਕ ਪ੍ਰਸਿੱਧ ਪੱਤਰਕਾਰ ਜਿਨ੍ਹਾਂ ਦਾ ਨਾਮ ਸੀਗਾ ਜੀ ਜੇਮਜ਼ ਸਿਲਕ ਨੇ 1818 ਈਸਵੀ ਵਿੱਚ ਕਲਕੱਤਾ ਜਨਰਲ ਨਾਂ ਦਾ ਅਖਬਾਰ ਛਾਪਣਾ ਸ਼ੁਰੂ ਕੀਤਾ। ਪ੍ਰਸਿੱਧ ਪੱਤਰਕਾਰ ਜੇਮਸ ਸਿਲਕ ਨੇ 1818 ਈਸਵੀ ਵਿੱਚ ਕਲਕੱਤਾ ਜਨਰਲ ਨਾਂ ਦਾ ਅਖਬਾਰ ਛਾਪਣਾ ਸ਼ੁਰੂ ਕੀਤਾ। ਇਸ ਸਮੇਂ ਹੀ ਸੇਰਮਪੁਰ ਵਿਖੇ ਜੀ.ਸੀ. ਮਾਰਸ਼ਮੈਨ ਨੇ ਦਰਪਣ ਅਤੇ ਦਿਗਦਰਸ਼ਨ ਨਾਂ ਦੇ ਜਿਹੜੇ ਅਖਬਾਰ ਸੀਗੇ ਜੀ, ਉਹ ਵੀ ਛਾਪਣੇ ਸ਼ੁਰੂ ਕਰਤੇ ਸੀਗੇ। ਫਿਰ 1821 ਦੀ ਗੱਲ ਆਉਂਦੀ ਹੈ ਵਿੱਚ ਰਾਜਾ ਰਾਮ ਮੋਹਨ ਰਾਏ ਨੇ ਬੰਗਾਲੀ ਭਾਸ਼ਾ ਦੇ ਵਿੱਚ ਸੰਵਾਦ ਕੌਮੁਦੀ ਅਤੇ 1822 ਈਸਵੀ ਵਿੱਚ ਫਾਰਸੀ ਭਾਸ਼ਾ ਵਿੱਚ ਮਿਰਤ ਉਲ ਅਖਬਾਰ ਨਾਂ ਦੇ ਦੋ ਅਖਬਾਰ ਛਾਪਣੇ ਸ਼ੁਰੂ ਕੀਤੇ। ਤੁਹਾਨੂੰ ਪਤਾ ਹੋਣਾ, ਰਾਜਾ ਰਾਮ ਮੋਹਨ ਰਾਏ ਵੀ ਵਿਦਵਾਨ ਸੀਗੇ, ਉਹਨਾਂ ਨੂੰ ਕਾਫੀ ਸਾਰੀਆਂ ਭਾਸ਼ਾਵਾਂ ਆਉਂਦੀਆਂ ਸੀਗੀਆਂ। ਸੋ ਉਹਨਾਂ ਨੇ ਦੋ ਅਖਬਾਰ ਸ਼ੁਰੂ ਕੀਤੇ ਸੀਗੇ, ਇਹ ਇੱਥੇ ਤੁਸੀਂ ਨਿਗਾਹ ਮਾਰ ਲਿਓ। ਤੇ ਉਸ ਤੋਂ ਬਾਅਦ ਜਦੋਂ ਇਹ ਦੋ ਅਖਬਾਰ ਛਾਪਣਾ ਸ਼ੁਰੂ ਕਰਤੇ, ਫਿਰ ਇਸ ਸਮੇਂ ਫਰਦੂਨਜ਼ੀ ਮੁਰਜ਼ਬਾਨ ਨੇ ਬੰਬੇ ਸਮਾਚਾਰ ਨਾਂ ਦਾ ਜਿਹੜਾ ਗੁਜਰਾਤੀ ਭਾਸ਼ਾ ਵਿੱਚ ਜਿਹੜਾ ਅਖਬਾਰ ਸੀਗਾ ਜੀ, ਉਹ ਵੀ ਛਾਪਣਾ ਸ਼ੁਰੂ ਕਰਤਾ ਸੀਗਾ। ਫਿਰ ਗੱਲ ਆਉਂਦੀ ਹੈ ਜੀ 1881 ਤੋਂ ਲੈ ਕੇ 1907 ਈਸਵੀ ਤੱਕ ਵੀ ਪ੍ਰੈਸ ਜਿਹੜੀ ਸੀਗੀ ਨਾ, ਵੀ ਬੜਾ ਵਿਕਾਸ ਹੋਇਆ ਉਹਦਾ। ਜਿਵੇਂ ਉਦਾਹਰਣ ਵਜੋਂ ਬਾਲ ਗੰਗਾਧਰ ਤਿਲਕ ਨੇ ਮਰਾਠੀ ਭਾਸ਼ਾ ਵਿੱਚ ਇੱਕ ਕੇਸਰੀ ਨਾਮ ਦਾ ਜਿਹੜਾ ਅਖਬਾਰ ਸੀਗਾ ਜੀ, ਮਰਾਠੀ ਭਾਸ਼ਾ ਦੇ ਵਿੱਚ ਬਾਲ ਗੰਗਾਧਰ ਤਿਲਕ ਦੁਆਰਾ ਮਰਾਠੀ ਭਾਸ਼ਾ ਵਿੱਚ ਕੇਸਰੀ ਨਾਮ ਦਾ ਜਿਹੜਾ ਅਖਬਾਰ ਸੀਗਾ ਜੀ, ਉਹ ਕੱਢਿਆ ਸੀਗਾ। ਤੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਉਹਨਾਂ ਨੇ ਜਿਹੜਾ ਅਖਬਾਰ ਕੱਢਿਆ ਸੀਗਾ, ਉਹਦਾ ਨਾਮ ਸੀਗਾ ਜੀ ਮਰਾਠਾ। ਧਿਆਨ ਦਿਓ ਥੋੜਾ ਜਿਹਾ, ਦੇ ਨਾਮ ਦੇ ਜਿਹੜੇ ਅਖਬਾਰ ਸੀਗੇ ਜੀ, ਉਹ ਛਾਪਣੇ ਸ਼ੁਰੂ ਕਰਤੇ। ਤੇ ਬੰਗਾਲ ਵਿੱਚ ਘੋਸ਼ ਭਰਾਵਾਂ ਦੇ ਯਤਨਾਂ ਸਦਕਾ ਯੁਗਾਂਤਰ ਅਤੇ ਬੰਦੇ ਮਾਤਰਮ ਨਾਂ ਦੇ ਜਿਹੜੇ ਸਮਾਚਾਰ ਪੱਤਰ ਸੀਗੇ ਜੀ, ਉਹ ਛਪਣੇ ਸ਼ੁਰੂ ਹੋ ਚੁੱਕੇ ਸੀਗੇ, ਜੋ ਅੰਗਰੇਜ਼ੀ ਰਾਜ ਦਾ ਵਿਰੋਧ ਕਰ ਰਹੇ ਸੀਗੇ। ਸੋ ਇਸ ਕਾਲ ਵਿੱਚ ਕਈ ਮਾਸਿਕ ਰਸਾਲੇ ਵੀ ਛਪਣੇ, ਜਿਹੜੀਆਂ ਮੈਗਜ਼ੀਨਾਂ ਹੁੰਦੀਆਂ ਨੇ ਜੀ, ਉਹ ਵੀ ਛਪਣੀਆਂ ਸ਼ੁਰੂ ਹੋ ਗਈਆਂ ਸੀ। ਜਿਵੇਂ 1899 ਈਸਵੀ ਤੋਂ ਹੀ ਦਾ ਹਿੰਦੁਸਤਾਨ ਰਿਵਿਊ ਨਾਮ ਦੀ ਜਿਹੜੀ ਮੈਗਜ਼ੀਨ ਸੀਗੀ ਜੀ, ਉਹ ਛਪਣੀ ਸ਼ੁਰੂ ਹੋ ਗਈ ਸੀ ਤੇ ਉਸ ਤੋਂ ਬਾਅਦ 1900 ਈਸਵੀ ਤੋਂ ਦੀ ਇੰਡੀਅਨ ਰਿਵਿਊ ਅਤੇ 1907 ਈਸਵੀ ਤੋਂ ਦੀ ਮਾਡਰਨ ਰਿਵਿਊ ਆਦਿ ਨਾਮ ਦੇ ਜਿਹੜੇ ਕੁਝ ਮੈਗਜ਼ੀਨਾਂ ਸੀਗੀਆਂ ਜੀ, ਉਹ ਛਪਣੀਆਂ ਸ਼ੁਰੂ ਹੋ ਗਈਆਂ ਸੀ। ਫਿਰ ਗੱਲ ਆਉਂਦੀ ਹੈ ਜੀ 19ਵੀਂ ਸਦੀ ਵਿੱਚ ਅਤੇ 20ਵੀਂ ਸਦੀ ਦੇ ਆਰੰਭ ਵਿੱਚ ਚਿੱਤਰਕਾਰੀ ਕਲਾ ਦਾ ਜਿਹੜਾ ਵਿਕਾਸ ਹੈਗਾ ਜੀ, ਉਹਦੀ ਵੀ ਆਪਾਂ ਗੱਲ ਕਰਾਂਗੇ, ਜਿਨ੍ਹਾਂ ਦੇ ਨਾਮ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਜਿਹੜੇ ਕਿ ਬਹੁਤ ਵੱਡੇ ਚਿੱਤਰਕਾਰ ਹੈਗੇ ਸੀ। ਸੋ ਸਭ ਤੋਂ ਪਹਿਲਾ ਜਿਹੜਾ ਨਾਮ ਇਹਨਾਂ ਨੇ ਲਿਖਿਆ ਹੋਇਆ ਜੀ, ਰਾਜਾ ਰਵੀ ਵਰਮਾ ਦਾ। ਰਾਜਾ ਰਵੀ ਵਰਮਾ ਚਿੱਤਰਕਾਰੀ ਅਤੇ ਬੁੱਤ ਤਰਾਸ਼ੀ ਵਿੱਚ ਵੀ ਮਾਹਿਰ ਸੀਗੇ ਤੇ ਯੂਰੋਪੀਅਨ ਪ੍ਰਾਕ੍ਰਿਤੀਵਾਦ ਨੂੰ ਭਾਰਤ ਪੁਰਾਣ ਕਥਾ ਅਤੇ ਕਿੱਸਿਆਂ ਨਾਲ ਮਿਲਾ ਕੇ ਇਹਨਾਂ ਨੇ ਚਿੱਤਰਿਤ ਕੀਤਾ ਤੇ ਉਹਨਾਂ ਦੁਆਰਾ ਕੁਝ ਜਿਹੜੇ ਬਣਾਏ ਗਏ ਚਿੱਤਰ ਸੀਗੇ, ਜਿਹੜੇ ਕਿ ਭਾਰਤੀ ਮਹਾਕਾਵ ਅਤੇ ਮਹਾਕਾਵ ਨੂੰ ਤੁਸੀਂ ਐਪਿਕ ਕਹਿ ਦਿੰਦੇ ਹੋ। ਸੋ ਇਹਨਾਂ ਦੁਆਰਾ ਬਣਾਏ ਗਏ ਚਿੱਤਰ ਵੀ ਭਾਰਤੀ ਐਪਿਕ ਨਾਲ ਰਿਲੇਟਡ ਸੀਗੇ ਤੇ ਸੰਸਕ੍ਰਿਤ ਸਾਹਿਤ ਨਾਲ ਰਿਲੇਟਡ ਹੈਗੇ ਸੀ ਤੇ ਉਹਨਾਂ ਨੇ ਨਾ ਭਾਰਤ ਦੇ ਬੀਤੇ ਸਮੇਂ ਨੂੰ ਤਸਵੀਰਾਂ ਦੁਆਰਾ ਹੀ ਪ੍ਰਗਟ ਕੀਤਾ। ਦੂਜੇ ਨੰਬਰ ਤੇ ਨਾਮ ਆਉਂਦਾ ਆ ਜੀ ਬੰਗਾਲ ਦਾ ਕਲਾ ਸਕੂਲ। ਸੋ ਰਵਿੰਦਰਨਾਥ ਟੈਗੋਰ, ਹਾਵੈਲ ਕੁਮਾਰ ਸੁਆਮੀ ਨੇ ਬੰਗਾਲ ਕਲਾ ਸਕੂਲ ਨੂੰ ਪ੍ਰਫੁੱਲਿਤ ਕੀਤਾ। ਇਸ ਸਕੂਲ ਦੇ ਪ੍ਰਸਿੱਧ ਚਿੱਤਰਕਾਰਾਂ ਨੇ ਭਾਰਤੀ ਪੁਰਾਣ ਕਥਾਵਾਂ, ਮਹਾਕਾਵ ਅਤੇ ਪੁਰਾਤਨ ਸਾਹਿਤ ਉੱਤੇ ਆਧਾਰਿਤ ਜਿਹੜੇ ਚਿੱਤਰ ਸੀਗੇ, ਇਹਨਾਂ ਦੁਆਰਾ ਬਣਾਏ ਗਏ। ਉਹਨਾਂ ਨੇ ਪਾਣੀ ਰੰਗਾਂ ਨਾਲ ਛੋਟੇ ਚਿੱਤਰ ਬਣਾਏ, ਪਾਣੀ ਰੰਗਾਂ ਨਾਲ ਛੋਟੇ ਚਿੱਤਰ ਬਣਾਏ। ਰਵਿੰਦਰਨਾਥ ਟੈਗੋਰ ਨੇ ਜਾਪਾਨੀ ਤਕਨੀਕ ਵਿੱਚ ਪਾਣੀ ਰੰਗਾਂ ਦੀ ਵਰਤੋਂ ਕੀਤੀ ਤੇ ਉਹਨਾਂ ਨੇ ਸ਼ਾਂਤੀ ਨਿਕੇਤਨ ਵਿਖੇ ਕਲਾ ਭਵਨ ਦੀ ਸਥਾਪਨਾ ਕੀਤੀ ਸੀਗੀ। ਸ਼ਾਂਤੀ ਨਿਕੇਤਨ ਦਾ ਜ਼ਿਕਰ ਪਿਛਲੀਆਂ ਵੀਡੀਓਜ਼ ਵਿੱਚ ਕੀਤਾ ਗਿਆ ਆ। ਜੇਕਰ ਤੁਹਾਨੂੰ ਕੋਈ ਚੀਜ਼ ਯਾਦ ਨਹੀਂ ਆ ਰਹੀ ਨਾ, ਤਾਂ ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖ ਕੇ ਦੁਬਾਰਾ ਤੋਂ ਰਿਵੀਜ਼ਨ ਜ਼ਰੂਰ ਕਰਨੀ ਆ। ਗੱਲ ਆਪਾਂ ਦੁਬਾਰਾ ਕਰਾਂਗੇ। ਇਹਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਹੁਣ ਅੰਮ੍ਰਿਤਾ ਸ਼ੇਰਗਿੱਲ ਅਤੇ ਜਾਰਜ ਕੀਟ ਦੀ। ਅੰਮ੍ਰਿਤਾ ਸ਼ੇਰਗਿੱਲ ਅਤੇ ਜਾਰਜ ਕੀਟ ਦੀ। ਇਸ ਤੋਂ ਬਾਅਦ ਗੱਲ ਕਰ ਰਹੇ ਹਾਂ ਕਿ ਅੰਮ੍ਰਿਤਾ ਸ਼ੇਰਗਿੱਲ ਅਤੇ ਜਾਰਜ ਕੀਟ ਵੀ ਪ੍ਰਸਿੱਧ ਭਾਰਤੀ ਚਿੱਤਰਕਾਰ ਹੈਗੇ ਸੀ। ਉਹਨਾਂ ਨੂੰ ਆਧੁਨਿਕ ਯੂਰੋਪੀਅਨ ਕਲਾ, ਆਧੁਨਿਕ ਕਲਾ ਅਤੇ ਉਸ ਦੇ ਪ੍ਰਗਟਾਵੇ ਬਾਰੇ ਬਹੁਤ ਜਾਣਕਾਰੀ ਸੀਗੀ। ਅੰਮ੍ਰਿਤਾ ਸ਼ੇਰਗਿੱਲ ਦੇ ਤੇਲ ਚਿੱਤਰ ਵੱਖ-ਵੱਖ ਸਿਰਲੇਖਾਂ ਅਧੀਨ ਬਣਾਏ ਗਏ ਅਤੇ ਰੰਗ ਸਕੀਮ ਬਹੁਤ ਉਹਨਾਂ ਦੀ ਪ੍ਰਭਾਵਸ਼ਾਲੀ ਸੀਗੀ। ਉਹਨਾਂ ਨੇ ਖਾਸ ਤੌਰ ਤੇ ਭਾਰਤੀ ਇਸਤਰੀਆਂ ਨੂੰ ਚਿੱਤਰਿਆ ਸੀਗਾ। ਭਾਰਤੀ ਇਸਤਰੀਆਂ ਵੱਲ ਉਹਨਾਂ ਦਾ ਕਹਿ ਸਕਦੇ ਹਾਂ ਝੁਕਾਵ ਜ਼ਿਆਦਾ ਸੀਗਾ, ਆਪ ਵੀ ਉਹ ਫੀਮੇਲ ਹੀ ਸੀ। ਤੇ ਹੁਣ ਰਵਿੰਦਰਨਾਥ ਟੈਗੋਰ ਦੀ ਗੱਲ ਆਉਂਦੀ ਹੈ ਜੀ। ਰਵਿੰਦਰਨਾਥ ਟੈਗੋਰ ਦੇ ਚਿੱਤਰ ਉਸ ਦੇ ਆਪਣੇ ਅਨੁਭਵ ਤੇ ਆਧਾਰਿਤ ਸੀਗੇ, ਵੀ ਆਪਣੇ ਐਕਸਪੀਰੀਅੰਸ ਨਾਲ ਇਹ ਚਿੱਤਰ ਬਣਾਉਂਦੇ ਸੀਗੇ।
ਉਹਨਾਂ ਨੇ ਪਾਣੀ ਰੰਗਾ ਰੰਗਦਾਰ ਚਾਕ ਨਾਲ ਉਲੀਕੇ ਹੋਏ ਬਹੁਤ ਸਾਰੇ ਜਿਹੜੇ ਚਿੱਤਰ ਸੀਗੇ, ਉਹਨਾਂ ਦੁਆਰਾ ਬਣਾਏ ਗਏ। ਫਿਰ ਬੰਬਈ ਦੇ ਪ੍ਰਸਿੱਧ ਕਲਾਕਾਰ ਫਰਾਂਸਿਸ ਨਿਊਟਨ ਸੂਜਾ ਇਸ ਸਕੂਲ ਦਾ ਇੱਕ ਪ੍ਰਸਿੱਧ ਕਲਾਕਾਰ ਸੀਗਾ। ਉਸਨੇ ਪ੍ਰਭਾਵਸ਼ਾਲੀ ਰੰਗਾਂ ਅਤੇ ਨਮੂਨਿਆਂ ਦੇ ਚਿੱਤਰ ਬਣਾਏ। KH ਰਾ ਦੁਆਰਾ ਬਣਾਏ ਗਏ ਫੁੱਲਾਂ, ਇਸਤਰੀਆਂ ਦੇ ਚਿੱਤਰ ਆਪਣੇ ਰੰਗਾਂ ਅਤੇ ਵਿਲੱਖਣਤਾ ਕਾਰਨ ਪ੍ਰਸਿੱਧ ਹਨ। SK Bekere, HA Red ਅਤੇ MF Hussain ਆਦਿ ਬੰਬਈ ਦੇ ਹੋਰ ਪ੍ਰਸਿੱਧ ਜਿਹੜੇ ਚਿੱਤਰਕਾਰ ਸੀਗੇ, ਉਹਨਾਂ ਦੇ ਨਾਮ ਇੱਥੇ ਉਹਨਾਂ ਨੇ ਦਿੱਤੇ ਹੋਏ ਆ। ਫਿਰ ਆ ਗਈ ਗੱਲ ਜੀ ਬੜੌਦਾ ਯੂਨੀਵਰਸਿਟੀ ਦਾ ਆਰਟ ਸਕੂਲ। GR ਸੰਤੋਸ਼, ਗੁਲਾਮ ਸ਼ੇਖ, ਸ਼ਾਂਤੀ ਦੇਵ, ਇਹਨਾਂ ਦੀ ਗੱਲ ਕਰੀਏ ਤਾਂ ਇਸ ਸਕੂਲ ਦੇ ਪ੍ਰਸਿੱਧ ਚਿੱਤਰਕਾਰ ਹੈਗੇ ਸੀ। ਹਰੇਕ ਵਿਦਿਆਰਥੀ ਦਾ ਚਿੱਤਰ ਬਣਾਉਣ ਦਾ ਆਪਣਾ ਹੀ ਅਲੱਗ ਢੰਗ ਸੀਗਾ, ਪਰੰਤੂ ਹਰੇਕ ਜਿਹੜਾ ਕਲਾਕਾਰ ਆਇਆ, ਉਹਦੇ ਕੰਮ ਵਿੱਚ ਆਧੁਨਿਕਤਾ ਵੇਖਣ ਨੂੰ ਮਿਲਦੀ ਸੀਗੀ। ਤੇ ਮਦਰਾਸ ਦਾ ਜਿਹੜਾ ਕਲਾ ਸਕੂਲ ਹੈਗਾ ਜੀ, ਇਹ ਸਕੂਲ ਆਜ਼ਾਦੀ ਤੋਂ ਬਾਅਦ DR Chaudhary ਅਤੇ KCS Panikkar ਦੀ ਅਗਵਾਈ ਹੇਠ ਪ੍ਰਫੁੱਲਿਤ ਹੋਇਆ। ਇਸ ਸਕੂਲ ਦੇ ਹੋਰ ਪ੍ਰਸਿੱਧ ਕਲਾਕਾਰ ਸਤੀਸ਼ ਗੁਜਰਾਲ, ਰਾਮ ਕੁਮਾਰ, KG Subramaniam ਦੇ ਨਾਮ ਜਿਹੜੇ ਸੀਗੇ ਜੀ, ਉਹ ਪ੍ਰਸਿੱਧ ਹੈਗੇ ਆ। ਤੇ ਇਹਨਾਂ ਤੋਂ ਇਲਾਵਾ National Gallery of Modern Art ਵਿੱਚ ਆਧੁਨਿਕ ਕਲਾ ਦੇ ਜਿਹੜੇ ਨਮੂਨੇ ਹੈਗੇ ਆ ਜੀ, ਉਹ ਵੀ ਤੁਹਾਨੂੰ ਵੇਖਣ ਨੂੰ ਮਿਲਦੇ ਆ। ਕਲਾ ਅਕੈਡਮੀ ਨੇ ਵੱਖ-ਵੱਖ ਕਲਾਕਾਰਾਂ ਨੂੰ ਵਜ਼ੀਫੇ, ਗ੍ਰਾਂਟਾਂ ਆਦਿ ਪ੍ਰਦਾਨ ਕਰਕੇ ਕਲਾਕਾਰਾਂ ਨੂੰ ਉਤਸ਼ਾਹਿਤ ਕੀਤਾ। ਸੋ ਬਿਲਕੁਲ ਜਦੋਂ ਵਜ਼ੀਫੇ ਮਿਲਣਗੇ, ਗ੍ਰਾਂਟਾਂ ਮਿਲਣਗੀਆਂ ਤੇ ਹੋਰ ਵੀ ਜਿਹੜੇ ਨਵੇਂ-ਨਵੇਂ ਕਲਾਕਾਰ ਹੋਣਗੇ ਜੀ, ਉਹ ਵੀ ਉਤਸ਼ਾਹਿਤ ਹੋ ਕੇ ਇਸ ਫੀਲਡ ਵਿੱਚ ਆਉਣ ਦੀ ਕੋਸ਼ਿਸ਼ ਕਰਨਗੇ। ਕਲਾਵਾਂ ਵਿੱਚ ਪਰਿਵਰਤਨ। ਸੋ ਸੰਗੀਤ, ਨਾਚ ਅਤੇ ਨਾਟਕ, ਇਹ ਸਾਰੀਆਂ ਕੀ ਨੇ ਜੀ? ਇਹ ਕਲਾਵਾਂ ਨੇ। ਤੇ ਅੰਗਰੇਜ਼ਾਂ ਦੇ ਭਾਰਤ ਵਿੱਚ ਆਉਣ ਤੋਂ ਪਹਿਲਾਂ ਵੀ ਨਾ ਆਪਣੇ ਭਾਰਤ ਦੇ ਵਿੱਚ ਜਿਹੜਾ ਵਿਰਸਾ ਸੀਗਾ ਸੰਗੀਤ, ਨਾਚ ਅਤੇ ਨਾਟਕ ਦਾ, ਉਹ ਪਹਿਲਾਂ ਵੀ ਕਾਫੀ ਅਮੀਰ ਸੀਗਾ। ਰਾਜੇ ਮਹਾਰਾਜਿਆਂ ਦੇ ਟਾਈਮ ਦੇ ਵਿੱਚ ਵੀ ਨਾ ਵੀ ਸੰਗੀਤ, ਨਾਚ ਅਤੇ ਨਾਟਕ ਵੀ ਕਾਫੀ ਜ਼ਿਆਦਾ, ਕਹਿ ਲਓ ਕਿ ਉਹਦਾ ਜਿਹੜਾ ਇਨਵਾਇਰਮੈਂਟ ਸੀਗਾ, ਕਾਫੀ ਵਧੀਆ ਸੀਗਾ, ਵੀ ਇਹ ਸਾਰੀਆਂ ਚੀਜ਼ਾਂ ਭਰਪੂਰ ਮਾਤਰਾ ਦੇ ਵਿੱਚ ਲੋਕਾਂ ਦੁਆਰਾ ਕੀਤੀਆਂ ਜਾਂਦੀਆਂ ਸੀਗੀਆਂ। ਤੇ ਸਾਡੇ ਦੇਸ਼ ਦਾ ਜਿਹੜਾ ਪੁਰਾਤਨ ਸੰਗੀਤ ਹੈਗਾ ਆ, ਜਿਹਨੂੰ ਤੁਸੀਂ ਕਰਨਾਟਕਾ ਅਤੇ ਭਾਰਤੀ ਸੰਗੀਤ ਸਕੂਲ ਕਹਿੰਦੇ ਹੋ, ਸੋ ਇਹ ਦੋਨੋਂ ਪੁਰਾਤਨ ਸੰਗੀਤ ਹੈਗੇ ਸੀਗੇ। ਇਹ ਜਿਹੜਾ ਸੀਗਾ, ਇਹ ਵੀ ਅਮੀਰ ਵਿਰਸੇ ਦੀ ਉਦਾਹਰਣ ਹੈ। ਇੱਕ ਹੋਰ ਇਹਨਾਂ ਨੇ ਗੱਲ ਕੀਤੀ ਹੈ ਕਿ ਆਪਣੇ ਭਾਰਤ ਦੇਸ਼ ਦੇ ਵਿੱਚ ਲੋਕ ਗੀਤ ਅਤੇ ਲੋਕ ਨਾਚ ਹਰੇਕ ਇਨਸਾਨ ਵਿੱਚ ਜੋਸ਼ ਭਰ ਦਿੰਦੇ ਸੀਗੇ, ਜਿਨ੍ਹਾਂ ਦੇ ਨਾਮ ਕੀ ਹੈਗੇ ਜੀ? ਪੁਰਾਤਨ ਭਾਰਤੀ ਨਾਚ, ਜਿਹਦੇ ਵਿੱਚ ਕਥਕਲੀ ਦੀ ਗੱਲ ਕੀਤੀ ਜਾ ਰਹੀ ਹੈ ਤੇ ਕੁਚੀਪੁੜੀ ਤੇ ਕਥਕ ਦੀ ਗੱਲ ਕੀਤੀ ਜਾ ਰਹੀ ਹੈ। ਯਾਦ ਕਰ ਲਓ, ਕਥਕਲੀ, ਕੁਚੀਪੁੜੀ ਅਤੇ ਕਥਕ, ਇਹ ਸਾਰੇ ਨੇ ਜੀ ਆਪਣੇ ਭਾਰਤੀ ਨਾਚ, ਪੁਰਾਤਨ ਭਾਰਤੀ ਨਾਚ। ਨਾਟਕ ਅਤੇ ਪੁਤਲਿਆਂ ਦੇ ਨਾਚ ਜਿਹੜੇ ਸੀਗੇ ਜੀ, ਉਹ ਸੱਭਿਆਚਾਰਕ ਵਿਰਸੇ ਦਾ ਮਹੱਤਵਪੂਰਨ ਹਿੱਸਾ ਹੈਗੇ ਆ। ਤੇ ਸੰਗੀਤਕ ਸਾਜ਼ ਜਿਹੜੇ ਹੁੰਦੇ ਨੇ ਜੀ, ਜਿਵੇਂ ਕਿ ਸਿਤਾਰ, ਢੋਲ, ਤੂੰਬੀ, ਸੁਰੰਗੀ, ਤਬਲਾ, ਇਹ ਸਾਰੇ ਕੀ ਹੈਗੇ ਆ ਜੀ? ਸੰਗੀਤਕ ਸਾਜ਼ ਹੈਗੇ ਆ। ਤੇ ਇਸ ਤੋਂ ਬਾਅਦ ਕੁਝ ਹਵਾ ਨਾਲ ਵਜਾਏ ਜਾਣ ਵਾਲੇ ਵੀ ਸਾਜ਼ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਜੀ ਬੰਸਰੀ, ਸ਼ਹਿਨਾਈ, ਅਲਗੋਜੇ। ਇਹ ਸਾਰੇ ਹਵਾ ਨਾਲ ਜਿਹੜੇ ਕਿ ਫੂਕ ਮਾਰ ਕੇ ਜਿਹੜੇ ਆ ਸਾਜ਼ ਹੈਗੇ ਆ ਜੀ, ਉਹ ਚਲਾਏ ਜਾਂਦੇ ਆ। ਸੋ ਇਹ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਇਨ ਸ਼ਾਰਟ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਕਲਾਵਾਂ ਨੇ, ਜਿਹਦੇ ਵਿੱਚ ਨਾਟਕ, ਸੰਗੀਤ ਅਤੇ ਉਤਸਵ, ਇਹ ਸਾਰੀਆਂ ਚੀਜ਼ਾਂ ਨੂੰ ਸ਼ਾਮਿਲ ਕਰ ਰਹੇ ਹਾਂ, ਵੀ ਸ਼ਾਨਦਾਰ, ਅਨੋਖੀਆਂ ਅਤੇ ਭਿੰਨ ਹੁੰਦੀਆਂ ਨੇ। ਇਹ ਸਾਰੀਆਂ ਆਮ ਆਦਮੀ ਦੇ ਆਮਦਨ ਦਾ ਸਾਧਨ ਹੁੰਦੀਆਂ ਨੇ, ਕਿਉਂਕਿ ਸੰਗੀਤ ਵਿੱਚ ਜਿਹੜਾ ਵੀ ਨਾਟਕ ਕੀਤਾ ਜਾ ਰਿਹਾ, ਗੀਤ ਗਾਇਆ ਜਾ ਰਿਹਾ, ਨਾਚ ਕੀਤਾ ਜਾ ਰਿਹਾ, ਇਹ ਕਿਹਨਾਂ ਦੁਆਰਾ ਕੀਤਾ ਜਾ ਰਿਹਾ? ਆਮ ਲੋਕ ਹੀ ਨੇ। ਤੇ ਆਮ ਲੋਕ ਜੇ ਪ੍ਰਦਰਸ਼ਨ ਕਰਨਗੇ ਤੇ ਉਹਨਾਂ ਨੂੰ ਪੈਸੇ ਵੀ ਮਿਲਣਗੇ। ਸੋ ਇਸ ਕਰਕੇ ਆਮਦਨ ਦਾ ਸਾਧਨ ਸੀਗੇ ਇਹ ਸਾਰਾ ਕੁਝ। ਤੇ ਭਾਰਤ ਵਿੱਚ ਮਹਾਨ ਕਲਾਕਾਰ ਜਿਵੇਂ ਕਿ ਕੁਮਾਰ ਗੰਧਰਵ, ਰਵੀ ਸ਼ੰਕਰ, ਰੁਕਮਣੀ ਦੇਵੀ, ਰਾਗਿਨੀ ਦੇਵੀ, ਉਦੈ ਸ਼ੰਕਰ ਅਤੇ ਰਵਿੰਦਰਨਾਥ ਟੈਗੋਰ, ਇਹ ਸੀਗੇ ਜੀ ਭਾਰਤੀ ਸੰਗੀਤ ਅਤੇ ਨਾਚ ਦੇ ਖੇਤਰ ਵਿੱਚ ਇਹਨਾਂ ਨੇ ਬਹੁਤ ਪ੍ਰਸਿੱਧੀ ਪ੍ਰਾਪਤ ਕੀਤੀ। ਵਿਸ਼ਾ ਅਧਿਐਨ ਦੇਖ ਲੈਂਦੇ ਆ ਜੀ ਮੁੰਬਈ ਅਤੇ ਚੇਨਈ ਦਾ। ਗੱਲ ਕਰਾਂਗੇ ਬੰਬਈ ਨੂੰ ਅੱਜ ਦੇ ਟਾਈਮ ਵਿੱਚ ਮੁੰਬਈ ਕਹਿੰਦੇ ਹੋ, ਤੇ ਮਦਰਾਸ ਨੂੰ ਉਦੋਂ ਕੀ ਕਿਹਾ ਜਾਂਦਾ ਸੀਗਾ ਜੀ? ਚੇਨਈ ਕਿਹਾ ਜਾਂਦਾ ਸੀਗਾ। ਤੇ ਇਹ ਦੋਵੇਂ ਜਿਹੜੇ ਨਗਰ ਸੀਗੇ ਜੀ, ਅੰਗਰੇਜ਼ੀ ਕਾਲ ਸ਼ਾਸਨ ਦੌਰਾਨ ਕਹਿ ਸਕਦੇ ਹਾਂ ਵੀ ਪ੍ਰਮੁੱਖ ਪ੍ਰੈਜ਼ੀਡੈਂਸੀਆਂ ਬਣ ਗਈਆਂ ਸੀਗੀਆਂ। ਇੱਥੋਂ ਹੀ ਸ਼ਾਸਨ ਪ੍ਰਬੰਧ ਸਾਰਾ ਕੰਟਰੋਲ ਕੀਤਾ ਜਾਂਦਾ ਸੀਗਾ। ਸੋ ਜਿਹੜੇ ਦੋਵੇਂ ਨਗਰ ਸੀਗੇ ਨਾ ਵੀ ਜਦੋਂ ਪ੍ਰੈਜ਼ੀਡੈਂਸੀ ਬਣ ਗਈ ਤੇ ਇਹਨਾਂ ਦਾ ਜਿਹੜਾ ਰਾਜਨੀਤਿਕ ਜਾਂ ਫਿਰ ਵਪਾਰਕ ਜਾਂ ਫਿਰ ਸੱਭਿਆਚਾਰਕ ਜਿਹੜੀਆਂ ਗਤੀਵਿਧੀਆਂ ਸੀਗੀਆਂ ਜੀ, ਉਹ ਜ਼ਿਆਦਾ ਵੱਧ ਗਈਆਂ, ਜਿਹਦੇ ਨਾਲ ਇਹ ਸਾਰੀਆਂ ਗਤੀਵਿਧੀਆਂ ਦੇ ਕੇਂਦਰ ਬਣ ਗਏ। ਜੇਕਰ ਆਪਾਂ ਗੱਲ ਕਰਦੇ ਹਾਂ, ਕਿਹਨਾਂ ਦੀ ਗੱਲ ਕਰ ਰਹੇ ਹਾਂ? ਬੰਬਈ, ਮਦਰਾਸ ਅਤੇ ਇਹਨਾਂ ਦੋਨਾਂ ਦੀ ਗੱਲ ਕਰ ਰਹੇ ਹਾਂ, ਬੰਬਈ ਅਤੇ ਮਦਰਾਸ। ਸੋ ਇਹਨਾਂ ਦੋਨਾਂ ਨਗਰਾਂ ਨੇ ਕਲਾਵਾਂ, ਸੰਗੀਤ ਅਤੇ ਨਾਚ ਆਦਿ ਵਿੱਚ ਪੇਸ਼ਕਸ਼ ਦੇ ਵਿੱਚ ਕਾਫੀ ਪ੍ਰੋਗਰੈਸ ਕੀਤੀ। ਮੁੰਬਈ ਦੀ ਗੱਲ ਕਰ ਲੈਂਦੇ ਹਾਂ ਵੀ ਬੰਬਈ ਜਿਹੜਾ ਕਿ 1668 ਈਸਵੀ ਦੇ ਵਿੱਚ ਈਸਟ ਇੰਡੀਆ ਕੰਪਨੀ ਦੇ ਅਧੀਨ ਰਾਜਨੀਤਿਕ ਵਪਾਰਕ ਗਤੀਵਿਧੀਆਂ ਦੀ ਬਜਾਏ ਸੱਭਿਆਚਾਰਕ ਗਤੀਵਿਧੀਆਂ ਦਾ ਵੀ ਕੇਂਦਰ ਬਣ ਗਿਆ ਸੀਗਾ। ਇਸ ਨਗਰ ਨੂੰ ਸ਼ਾਹੀ ਸਰਪ੍ਰਸਤੀ ਮਿਲਣ ਕਰਕੇ ਇੱਥੇ ਕਈ ਨਵੇਂ ਸਕੂਲ ਅਤੇ ਕਾਲਜ ਜਿਹੜੇ ਸੀਗੇ ਜੋ ਸਥਾਪਿਤ ਹੋਏ, ਤੇ ਇਹਨਾਂ ਸਕੂਲਾਂ ਅਤੇ ਕਾਲਜਾਂ ਦੁਆਰਾ ਵਧੀਆ ਵਿੱਦਿਅਕ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ। ਸਾਰੀਆਂ ਕਲਾਵਾਂ, ਨਾਚ, ਸੰਗੀਤ ਅਤੇ ਨਾਟਕ ਦਾ ਸਰਬਪੱਖੀ ਕਹਿ ਸਕਦੇ ਹਾਂ ਆਲ ਰਾਊਂਡ ਡਿਵੈਲਪਮੈਂਟ ਹੋਇਆ। ਨਵੀਂ ਲਿਖਣ ਕਲਾ ਦਾ ਵਿਕਾਸ ਹੋਣ ਕਰਕੇ ਸਾਹਿਤ ਦੇ ਖੇਤਰ ਵਿੱਚ ਵੀ ਤੇਜ਼ੀ ਨਾਲ ਵਿਕਾਸ ਹੋਇਆ। ਤੇ ਇਸ ਤੋਂ ਇਲਾਵਾ ਗੱਲ ਕਰ ਲੈਂਦੇ ਹਾਂ ਵੀ ਸਾਹਿਤ, ਚਿੱਤਰਕਾਰੀ ਅਤੇ ਭਵਨ ਉਸਾਰੀ ਕਲਾ ਦੀਆਂ ਨਵੀਆਂ ਜਿਹੜੀਆਂ ਕਿਸਮਾਂ ਸੀਗੀਆਂ ਜੀ, ਉਹ ਵੀ ਵਿਕਸਿਤ ਹੋਈਆਂ। ਤੇ ਪ੍ਰਿੰਸ ਆਫ ਵੈਲਜ਼ ਮਿਊਜ਼ੀਅਮ ਦੀ ਗੱਲ ਕਰੀਏ ਤਾਂ ਪ੍ਰਿੰਸ ਆਫ ਵੈਲਜ਼ ਮਿਊਜ਼ੀਅਮ ਨੂੰ ਅੱਜ ਕੱਲ੍ਹ ਛਤਰਪਤੀ ਸ਼ਿਵਾਜੀ ਮਹਾਰਾਜ ਵਸਤੂ ਸੰਗ੍ਰਹਾਲਯ ਕਿਹਾ ਜਾਂਦਾ ਆ। ਇਹ ਗੇਟਵੇ ਆਫ ਇੰਡੀਆ ਦੇ ਨੇੜੇ ਦੱਖਣੀ ਮੁੰਬਈ ਵਿੱਚ ਸਥਿਤ ਹੈ। ਸੋ ਇੱਥੇ ਮੁੰਬਈ ਦੀ ਗੱਲ ਕੀਤੀ ਜਾ ਰਹੀ ਹੈ, ਗੇਟਵੇ ਆਫ ਇੰਡੀਆ ਦੇ ਨੇੜੇ ਦੱਖਣੀ ਮੁੰਬਈ ਵਿੱਚ ਸਥਿਤ ਹੈ ਕੀ? ਪ੍ਰਿੰਸ ਆਫ ਵੇਲਜ਼ ਮਿਊਜ਼ੀਅਮ, ਜਿਹਨੂੰ ਅੱਜ ਕੱਲ੍ਹ ਦੇ ਟਾਈਮ ਵਿੱਚ ਛਤਰਪਤੀ ਸ਼ਿਵਾਜੀ ਮਹਾਰਾਜ ਵਸਤੂ ਸੰਗ੍ਰਹਾਲਯ ਕਿਹਾ ਜਾਂਦਾ ਆ। ਤੇ ਇਸ ਨੂੰ 20ਵੀਂ ਸਦੀ ਦੇ ਆਰੰਭ ਵਿੱਚ ਪ੍ਰਿੰਸ ਆਫ ਵੇਲਜ਼ ਅਤੇ ਬਰਤਾਨੀਆ ਤੇ ਅੰਗਰੇਜ਼ਾਂ ਦੀ ਗੱਲ ਕੀਤੀ ਜਾ ਰਹੀ ਹੈ, ਬ੍ਰਿਟਿਸ਼ ਪੀਪਲ ਦੀ ਗੱਲ ਕੀਤੀ ਜਾ ਰਹੀ ਹੈ ਕਿ ਬਰਤਾਨੀਆ ਦੇ ਸ਼ਾਸਕ ਐਡਵਰਡ ਸੱਤਵੇਂ ਦੀ ਭਾਰਤ ਯਾਤਰਾ ਦੀ ਯਾਦ ਵਿੱਚ ਬਣਾਇਆ ਗਿਆ ਸੀਗਾ। ਜਾਰਜ ਵਿਲਟੇਟ, ਜੋ ਪ੍ਰਸਿੱਧ ਸ਼ਿਲਪਕਾਰ ਅਤੇ ਇੰਜੀਨੀਅਰਾਂ ਨੂੰ 1909 ਈਸਵੀ ਵਿੱਚ ਇਸ ਇਮਾਰਤ ਦਾ ਨਿਰਮਾਣ ਕਰਨ ਦੇ ਲਈ ਨਿਯੁਕਤ ਕੀਤਾ ਗਿਆ ਸੀਗਾ, ਤੇ ਉਸਨੇ ਇਹ ਜਿਹੜੀ ਇਮਾਰਤ ਸੀਗੀ ਜੀ 1915 ਈਸਵੀ ਵਿੱਚ ਤਿਆਰ ਕਰਵਾ ਦਿੱਤੀ ਸੀ। ਤੇ ਇਸ ਅਜਾਇਬ ਘਰ ਦਾ ਨਿਰਮਾਣ ਕਲਾ ਕਈ ਭਵਨ ਨਿਰਮਾਣ ਸੰਬੰਧੀ ਤੱਤਾਂ ਦਾ ਸੁਮੇਲ ਹੈਗਾ ਜੀ। ਸੋ ਇਹਨਾਂ ਦਾ ਤੁਹਾਨੂੰ ਮਿਕਸਚਰ ਵੇਖਣ ਨੂੰ ਮਿਲ ਸਕਦਾ ਆ। ਪ੍ਰਮੁੱਖ ਇਮਾਰਤ ਦੀਆਂ ਤਿੰਨ ਮੰਜ਼ਲਾਂ ਹਨ ਤੇ ਉੱਪਰ ਗੁੰਬਦ ਬਣਾਇਆ ਗਿਆ ਆ। ਇਸ ਦੀਆਂ ਬਾਹਰ ਨਿਕਲੀਆਂ ਬਾਲਕਨੀਆਂ ਦੇ ਵਿੱਚ ਜੁੜੇ ਹੋਏ ਫਰਸ਼ ਮੁਗਲਾਂ ਦੇ ਮਹਿਲਾਂ ਨਾਲ ਵੀ ਮੇਲ ਖਾਂਦੇ ਆ, ਵੀ ਕਿਤੇ ਨਾ ਕਿਤੇ ਇਹਨਾਂ ਦਾ ਮਿਕਸਚਰ ਤੁਹਾਨੂੰ ਵੇਖਣ ਨੂੰ ਮਿਲਦਾ ਆ ਮੁਗਲਾਂ ਦਾ, ਕਿਉਂਕਿ ਵੀ ਜਿਹੜਾ ਬੰਦਾ ਬਾਹਰੋਂ ਆਊਗਾ ਵੀ ਉਹ ਕਿਤੇ ਨਾ ਕਿਤੇ ਪ੍ਰੈਜ਼ੈਂਟ ਜਿਹੜੀ ਭੂਮੀ ਜਾਂ ਫਿਰ ਬਿਲਡਿੰਗ ਉਸਾਰੀ ਕਲਾ ਦੀ ਜਿਹੜੀ ਟੈਕਨੀਕ ਹੈਗੀ ਸੀ, ਉਹਦੇ ਤੋਂ ਪ੍ਰਭਾਵਿਤ ਜ਼ਰੂਰ ਹੋਊਗਾ। ਗੇਟਵੇ ਆਫ ਇੰਡੀਆ ਦੀ ਗੱਲ ਕੀਤੀ ਜਾਂਦੀ ਹੈ, ਵੈਸੇ ਹੈ ਕਿਤੇ, ਹੁਣੇ ਆਪਾਂ ਗੱਲ ਕਰਕੇ ਆਏ ਸੀ, ਜੇ ਤੁਹਾਨੂੰ ਮੁੰਬਈ ਵਿੱਚ ਵੇਖਣ ਨੂੰ ਮਿਲਦਾ ਆ। Gateway of India Prince of Wales Museum ਦੇ ਨੇੜੇ ਅਰਬ ਸਾਗਰ ਦੇ ਕੰਢੇ ਤੇ ਸਥਿਤ ਹੈਗਾ ਆ। ਇਸ ਨੂੰ ਜਾਰਜ ਵਿਲਟੇਟ ਅਤੇ ਜੋਹਨ ਬੈਗ ਨੇ ਤਿਆਰ ਕੀਤਾ ਸੀਗਾ। ਇਹ 1911 ਈਸਵੀ ਵਿੱਚ ਜਾਰਜ ਪੰਜਵਾਂ ਅਤੇ ਰਾਣੀ ਮੈਰੀ ਦੀ ਭਾਰਤ ਵਿੱਚ ਦਿੱਲੀ ਦਰਬਾਰ ਦੀ ਯਾਤਰਾ ਦੀ ਯਾਦ ਵਿੱਚ ਇਹਨੂੰ ਬਣਾਇਆ ਗਿਆ ਸੀਗਾ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੀ ਵਿਕਟੋਰੀਆ ਟਰਮਿਨਸ। ਵਿਕਟੋਰੀਆ ਟਰਮਿਨਸ ਮਾਰਚ 1996 ਈਸਵੀ ਤੋਂ ਛਤਰਪਤੀ ਸ਼ਿਵਾਜੀ ਟਰਮਿਨਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਿਹੜਾ ਕਿ 1888 ਈਸਵੀ ਦੇ ਵਿੱਚ ਤਿਆਰ ਕੀਤਾ ਗਿਆ ਸੀਗਾ। ਇਸ ਦਾ ਨਾਂ ਬਰਤਾਨੀਆ ਦੀ ਸ਼ਾਸਕ ਰਾਣੀ ਵਿਕਟੋਰੀਆ ਦੇ ਨਾਂ ਤੇ ਰੱਖਿਆ ਗਿਆ ਸੀਗਾ। ਇਸ ਦਾ ਜਿਹੜਾ ਡਿਜ਼ਾਈਨ ਸੀਗਾ ਜੀ, ਪ੍ਰਸਿੱਧ ਅੰਗਰੇਜ਼ ਸ਼ਿਲਪਕਾਰ FW ਸਟਾਰੂਸ ਦੁਆਰਾ ਤਿਆਰ ਕੀਤਾ ਗਿਆ ਸੀਗਾ ਤੇ ਤਿਆਰ ਕਰਨ ਦੇ ਲਈ ਲਗਭਗ 10 ਸਾਲ ਦਾ ਸਮਾਂ ਲੱਗ ਗਿਆ ਸੀਗਾ। 2 ਜੁਲਾਈ 2004 ਨੂੰ ਇਸ ਨੂੰ ਯੂਨੈਸਕੋ ਦੇ ਵਿਸ਼ਵ ਵਿਰਾਸਤ ਵਿੱਚ, ਯੂਨੈਸਕੋ ਹੈਰੀਟੇਜ ਦੇ ਵਿੱਚ ਇਹਨੂੰ ਸ਼ਾਮਿਲ ਕਰ ਦਿੱਤਾ ਗਿਆ ਸੀਗਾ। ਤੇ ਇਹਦੀ ਫਿਰ ਜ਼ਿਆਦਾ ਦੇਖਭਾਲ ਕੀਤੀ ਜਾਂਦੀ ਹੈ ਜਦੋਂ ਯੂਨੈਸਕੋ ਦੇ ਵਿੱਚ ਕੋਈ ਚੀਜ਼ ਸ਼ਾਮਿਲ ਹੋ ਜਾਂਦੀ ਆ, ਤੇ ਜਦੋਂ ਯੂਨੈਸਕੋ ਕਿਸੇ ਚੀਜ਼ ਨੂੰ ਰੈਕੋਗਨਾਈਜ਼ ਕਰ ਲਵੇ ਤਾਂ ਸਮਝ ਲਓ ਵੀ ਉਸ ਜਗ੍ਹਾ ਦਾ ਜਿਹੜਾ ਟੂਰਿਜ਼ਮ ਹੈਗਾ ਆ, ਉਹ ਵੀ ਵਧਣਾ ਸਟਾਰਟ ਹੋ ਜਾਂਦਾ ਆ। ਬੰਬਈ ਦੀਆਂ ਹੋਰ ਜਿਹੜੀਆਂ ਇਮਾਰਤਾਂ ਨੇ ਜੀ, ਉਪਰੋਕਤ ਇਮਾਰਤਾਂ ਦੇ ਬਿਨਾਂ ਬੰਬਈ ਵਿੱਚ ਹੋਰ ਮਹੱਤਵਪੂਰਨ ਇਮਾਰਤਾਂ General Post Office, Municipal Corporation, Raja Bhai Tower, Bombay University, Elphinstone College ਆਦਿ ਹੈਗੇ ਆ ਜੀ। ਤੇ ਜਿੰਨੀਆਂ ਵੀ ਇਮਾਰਤਾਂ ਦੀ ਆਪਾਂ ਗੱਲ ਕਰ ਰਹੇ ਹਾਂ, 19ਵੀਂ ਸਦੀ ਅਤੇ 20ਵੀਂ ਸਦੀ ਦੇ ਸ਼ੁਰੂਆਤ ਵਿੱਚ ਹੀ ਬਣਾਈਆਂ ਗਈਆਂ ਸੀਗੀਆਂ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੀ ਚੇਨਈ ਦੀ। ਪਿਛਲੇ ਪਾਠ ਵਿੱਚ ਕਹਿੰਦੇ ਵੀ ਦੱਸਿਆ ਗਿਆ ਸੀਗਾ ਕਿ ਮਦਰਾਸ, ਜਿਹਨੂੰ ਤੁਸੀਂ ਚੇਨਈ ਕਹਿੰਦੇ ਹੋ, 1639 ਈਸਵੀ ਵਿੱਚ ਸਥਾਨਕ ਰਾਜੇ ਤੋਂ ਜ਼ਮੀਨ ਲੈ ਕੇ ਇਹਨੂੰ ਉਸਾਰਿਆ ਗਿਆ ਸੀਗਾ। 1658 ਈਸਵੀ ਦੇ ਵਿੱਚ ਇਹ ਇੱਕ ਮਹਾਨਗਰ ਵਜੋਂ ਪ੍ਰਫੁੱਲਿਤ ਹੋਇਆ ਸੀਗਾ ਤੇ ਇਹ ਇੱਕ ਪ੍ਰੈਜ਼ੀਡੈਂਸੀ ਬਣ ਗਿਆ। ਚੇਨਈ ਨਗਰ ਇੱਕ ਮਹਾਨਗਰ ਬਣ ਗਿਆ ਅਤੇ ਇਹ ਰਾਜਨੀਤਿਕ, ਆਰਥਿਕ ਅਤੇ ਸੱਭਿਆਚਾਰਕ ਗਤੀਵਿਧੀਆਂ ਦਾ ਵੀ ਕੇਂਦਰ ਬਣ ਗਿਆ ਸੀਗਾ। ਤੇ ਦੱਖਣੀ ਭਾਰਤ ਦੀਆਂ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਕਲਾ ਕਿਸਮਾਂ, ਜਿਵੇਂ ਕਿ ਸੰਗੀਤ ਅਤੇ ਨਾਚ ਆਦਿ, ਇਸ ਨਗਰ ਵਿੱਚ ਵਿਕਸਿਤ ਹੋਏ ਸੀਗੇ। ਤੇ ਨਗਰ ਵਿੱਚ 19ਵੀਂ ਸਦੀ ਅਤੇ 20ਵੀਂ ਸਦੀ ਦੇ ਆਰੰਭ ਵਿੱਚ ਬਹੁਤ ਸਾਰੀਆਂ ਇਮਾਰਤਾਂ ਦਾ ਨਿਰਮਾਣ ਕੀਤਾ ਗਿਆ, ਜਿਹਦੀ ਆਪਾਂ ਗੱਲ ਹੁਣ ਕਰਾਂਗੇ ਕਿ ਚੇਨਈ ਵਿਖੇ ਸਮੁੰਦਰੀ ਕਿਨਾਰੇ। ਚੇਨਈ ਵਿੱਚ ਸਮੁੰਦਰੀ ਕਿਨਾਰੇ ਬਹੁਤ ਪ੍ਰਸਿੱਧ ਹੈਗੇ ਆ ਜੀ। ਤੇ ਇਹਨਾਂ ਵਿੱਚੋਂ ਜਿਵੇਂ ਕਿ ਮੈਰੀਨਾ ਸਮੁੰਦਰੀ ਕਿਨਾਰਾ, ਮੈਰੀਨਾ ਬੀਚ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਹ ਕਾਫੀ ਪ੍ਰਸਿੱਧ ਹੈ ਤੇ ਇਹ ਲਗਭਗ 6 ਕਿਲੋਮੀਟਰ ਹੈਗਾ ਜੀ ਲੰਬਾ ਤੇ ਇਸ ਦੇ ਸਾਹਮਣੇ ਕਈ ਪ੍ਰਮੁੱਖ ਇਮਾਰਤਾਂ ਜਿਹੜੀਆਂ ਹੈਗੀਆਂ ਨੇ ਜੀ ਸਥਿਤ ਹੈਗੀਆਂ ਨੇ।
VGP golden beach ਇੱਕ ਹੋਰ ਪ੍ਰਸਿੱਧ ਬੀਚ ਹੈਗਾ ਜੀ। ਇੱਥੇ ਖਿਡੌਣਾ ਰੇਲ ਗੱਡੀ ਹੋਣ ਕਰਕੇ ਅਕਸਰ ਬੱਚਿਆਂ ਦੀ ਜਿਹੜੀ ਭੀੜ ਹੈਗੀ ਆ ਜੀ, ਉਹ ਲੱਗੀ ਰਹਿੰਦੀ ਆ। ਫਿਰ ਆ ਗਈ ਜੀ ਗੱਲ ਫੋਰਟ ਸੈਂਟ ਜਾਰਜ ਦੀ। ਫੋਰਟ ਸੈਂਟ ਜਾਰਜ ਜਿਹੜਾ ਹੈਗਾ ਜੀ, ਭਾਰਤ ਵਿੱਚ ਪਹਿਲਾ ਅੰਗਰੇਜ਼ੀ ਫੋਰਟ ਸੀਗਾ ਜਾਂ ਫਿਰ ਕਿਲ੍ਹਾ ਸੀ। 1639 ਈਸਵੀ ਵਿੱਚ ਉਸਾਰਿਆ ਗਿਆ ਸੀਗਾ ਜੀ ਇਹਨੂੰ ਤੇ ਇਸ ਦਾ ਜਿਹੜਾ ਨਾਂ ਸੀਗਾ ਜੀ, ਸੈਂਟ ਜਾਰਜ ਦੇ ਨਾਂ ਤੇ ਰੱਖਿਆ ਗਿਆ ਸੀਗਾ ਤੇ ਇਹ ਜਲਦੀ ਹੀ ਅੰਗਰੇਜ਼ਾਂ ਦੀਆਂ ਵਪਾਰਕ ਗਤੀਵਿਧੀਆਂ ਦਾ ਕੇਂਦਰ ਬਣ ਗਿਆ ਸੀ। ਇਹ ਅੰਗਰੇਜ਼ਾਂ ਦਾ ਕਰਨਾਟਕ ਖੇਤਰ ਵਿੱਚ ਪ੍ਰਭਾਵ ਕਾਇਮ ਕਰਨ ਲਈ ਸਹਾਇਕ ਸਿੱਧ ਹੋਇਆ ਤੇ ਅੱਜ ਕੱਲ੍ਹ ਜਿਹੜੇ ਇਸ ਇਮਾਰਤ ਦੇ ਵਿੱਚ ਵੀ ਤਾਮਿਲਨਾਡੂ ਰਾਜ ਦੀ ਜਿਹੜੀ ਵਿਧਾਨ ਸਭਾ ਹੈਗੀ ਆ ਜੀ ਤੇ ਸਕੱਤਰੇਤ ਦੇ ਜਿਹੜੇ ਦਫ਼ਤਰ ਹੈਗੇ ਜੀ, ਉਹ ਮੌਜੂਦ ਹੈਗੇ ਆ ਤੇ ਟੀਪੂ ਸੁਲਤਾਨ ਦੀਆਂ ਤਸਵੀਰਾਂ ਵੀ ਇਸ ਕਿਲ੍ਹੇ ਦੀ ਚਾਰ ਦੀਵਾਰੀ ਨੂੰ ਸਜਾਉਂਦੀਆਂ ਨੇ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਆ ਜੀ ਵਾਰ ਮੈਮੋਰੀਅਲ, ਹਾਈ ਕੋਰਟ ਤੇ ਬ੍ਰਿਟਿਸ਼ ਕਾਲ ਦੀਆਂ ਹੋਰ ਪ੍ਰਸਿੱਧ ਇਮਾਰਤਾਂ ਦੀ। ਤੇ ਵਾਰ ਮੈਮੋਰੀਅਲ, ਇਹ ਵਾਰ ਮੈਮੋਰੀਅਲ ਦੀ ਸੁੰਦਰ ਇਮਾਰਤ ਫੋਰਟ ਸੈਂਟ ਜਾਰਜ ਦੀ ਦੱਖਣ ਵਿੱਚ ਸਥਿਤ ਹੈਗੀ ਆ ਤੇ 1939 ਈਸਵੀ ਦੇ ਵਿੱਚ ਚੇਨਈ ਵਿੱਚ ਬਣਾਈ ਗਈ ਸੀ। ਸੰਸਾਰ ਦੀ ਪਹਿਲੀ ਜੰਗ ਵਿੱਚ ਸ਼ਹੀਦ ਹੋਏ ਸੈਨਿਕਾਂ ਦੀ ਯਾਦ ਵਿੱਚ ਇਹ ਬਣਾਈ ਗਈ ਸੀ। ਤੇ ਹਾਈ ਕੋਰਟ 1892 ਈਸਵੀ ਦੇ ਵਿੱਚ ਚੇਨਈ ਵਿਖੇ ਹਾਈ ਕੋਰਟ ਦੀ ਇਮਾਰਤ ਬਣਾਈ ਗਈ ਸੀ। ਇਹ ਦੁਨੀਆ ਦਾ ਦੂਜਾ ਪ੍ਰਸਿੱਧ ਨਿਆਂ ਕੰਪਲੈਕਸ ਹੈਗਾ ਆ ਤੇ ਇਸ ਦੇ ਗੁੰਬਦ ਅਤੇ ਬਰਾਂਡੇ ਭਾਰਤੀ ਯੂਰੋਪੀਅਨ ਇਮਾਰਤ ਸਾਜ਼ੀ ਦਾ ਉੱਤਮ ਨਮੂਨਾ ਹੈਗੇ ਆ। ਬ੍ਰਿਟਿਸ਼ ਕਾਲ ਦੀਆਂ ਹੋਰ ਪ੍ਰਸਿੱਧ ਇਮਾਰਤਾਂ। ਬ੍ਰਿਟਿਸ਼ ਕਾਲ ਦੀਆਂ ਹੋਰ ਜਿਹੜੀਆਂ ਪ੍ਰਸਿੱਧ ਇਮਾਰਤਾਂ ਨੇ, ਜਿਵੇਂ ਕਿ George Tower, Saint Thomas Basilica, Presidency College, Ripon Building, Chennai Central Station, ਦੱਖਣੀ ਰੇਲਵੇ ਹੈੱਡਕੁਆਰਟਰਸ ਆਦਿ ਜਿਹੜੇ ਹੈਗੇ ਆ ਜੀ, ਇਹ ਤੁਹਾਨੂੰ ਸਾਰੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਕੁਝ ਯਾਦ ਰੱਖਣ ਯੋਗ ਗੱਲਾਂ ਹੈਗੀਆਂ ਨੇ ਜੀ, ਇਹਨਾਂ ਨੂੰ ਆਪਾਂ ਇੱਕ ਵਾਰ ਦੁਬਾਰਾ ਤੋਂ ਰਿਪੀਟ ਕਰ ਲੈਂਦੇ ਹਾਂ। ਭਾਰਤ ਵਿੱਚ ਚਿੱਤਰਕਾਰੀ, ਸਾਹਿਤ, ਭਵਨ ਉਸਾਰੀ ਕਲਾ, ਸੰਗੀਤ, ਨਾਚ ਅਤੇ ਸਿਨੇਮਾ ਆਦਿ ਕਲਾਵਾਂ ਦਾ ਜਿਹੜਾ ਸ਼ਾਨਦਾਰ ਪ੍ਰਾਚੀਨ ਇਤਿਹਾਸ ਹੈਗਾ ਜੀ, ਵੇਖਣ ਨੂੰ ਮਿਲਦਾ ਹੈ। 19ਵੀਂ ਸਦੀ ਵਿੱਚ ਬੰਗਾਲੀ ਭਾਸ਼ਾ ਵਿੱਚ ਬਹੁਤ ਸਾਰਾ ਸਾਹਿਤ ਲਿਖਿਆ ਗਿਆ ਸੀਗਾ, ਗੱਲ ਠੀਕ ਹੈ। ਬੰਕਿਮ ਚੰਦਰ ਚੈਟਰਜੀ ਦੀ ਗੱਲ ਕੀਤੀ ਜਾਂਦੀ ਹੈ ਵੀ ਨਾਵਲਕਾਰ ਸੀਗੇ, ਬੰਗਾਲੀ ਭਾਸ਼ਾ ਵਿੱਚ ਆਨੰਦ ਮਠ ਲਿਖਿਆ ਇਹਨਾਂ ਨੇ। ਆਨੰਦ ਮਠ ਅਤੇ ਉਸ ਵਿਚਲਾ ਲਿਖਿਆ ਗੀਤ ਬੰਦੇ ਮਾਤਰਮ ਵੀ ਲੋਕਾਂ ਵਿੱਚ ਬਹੁਤ ਹਰਮਨ ਪਿਆਰਾ ਹੋਇਆ ਸੀਗਾ, ਜਿਹੜਾ ਕਿ ਇਹਨਾਂ ਦੁਆਰਾ, ਬੰਕਿਮ ਚੰਦਰ ਚੈਟਰਜੀ ਦੁਆਰਾ ਲਿਖਿਆ ਗਿਆ ਸੀ। ਭਾਰਤ ਵਿੱਚ ਸਭ ਤੋਂ ਪਹਿਲਾ ਛਾਪਾਖਾਨਾ ਜਿਹੜਾ ਸੀਗਾ, ਪੁਰਤਗਾਲੀਆਂ ਨੇ ਈਸਾਈ ਸਾਹਿਤ ਛਾਪਣ ਲਈ ਲਿਆਂਦਾ ਸੀਗਾ ਤੇ ਪ੍ਰੈਸ ਦਾ ਵਿਕਾਸ ਹੋਣ ਦੇ ਨਾਲ ਬਹੁਤ ਸਾਰੇ ਸਮਾਚਾਰ ਪੱਤਰ ਅਤੇ ਜਿਹੜੇ ਮੰਥਲੀ ਮੈਗਜ਼ੀਨਾਂ ਹੁੰਦੀਆਂ ਨੇ ਜੀ, ਮਸਾਲੇ ਹੁੰਦੇ ਆ ਜੀ, ਛਪਣੇ ਸ਼ੁਰੂ ਹੋ ਗਏ ਸੀ। 19ਵੀਂ ਸਦੀ ਤੇ 20ਵੀਂ ਸਦੀ ਵਿੱਚ ਆਧੁਨਿਕ ਭਾਰਤ ਸਾਹਿਤ, ਜਿਵੇਂ ਕਿ ਨਾਵਲ, ਕਹਾਣੀ, ਕਥਾ ਸਾਹਿਤ, ਲਘੂ ਵਾਰਤਾ, ਕਾਵਿ ਰਚਨਾ ਤੇ ਨਾਟਕ ਅਤੇ ਸਿਨੇਮਾ ਆਦਿ ਦਾ ਬਹੁਤ ਜਿਹੜਾ ਵਿਕਾਸ ਹੈਗਾ ਜੀ, ਵੇਖਣ ਨੂੰ ਮਿਲਿਆ। ਰਵਿੰਦਰਨਾਥ ਟੈਗੋਰ ਨੇ ਸ਼ਾਂਤੀ ਨਿਕੇਤਨ ਵਿਖੇ ਕਲਾ ਭਵਨ ਦੀ ਸਥਾਪਨਾ ਕੀਤੀ ਸੀਗੀ। ਲੋਕ ਗੀਤ ਅਤੇ ਲੋਕ ਨਾਚ ਜਿਹੜੇ ਹੁੰਦੇ ਨੇ ਜੀ, ਹਰੇਕ ਇਨਸਾਨ ਵਿੱਚ ਜੋਸ਼ ਭਰਦੇ ਨੇ। ਵਿਕਟੋਰੀਆ ਟਰਮਿਨਸ, ਛਤਰਪਤੀ ਸ਼ਿਵਾਜੀ ਟਰਮਿਨਸ 2004 ਵਿੱਚ ਯੂਨੈਸਕੋ ਵਿਸ਼ਵ ਵਿਰਾਸਤ ਵਿੱਚ ਸ਼ਾਮਲ ਕਰ ਦਿੱਤਾ ਗਿਆ ਸੀਗਾ ਤੇ ਫੋਰਟ ਸੈਂਟ ਜਾਰਜ ਭਾਰਤ ਵਿੱਚ ਪਹਿਲਾ ਅੰਗਰੇਜ਼ੀ ਕਿਲ੍ਹਾ ਸੀ। ਸੋ ਇਹ ਗੱਲਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋ ਗਈਆਂ ਹੋਣਗੀਆਂ। ਜੇਕਰ ਨਹੀਂ ਯਾਦ ਹੋਈਆਂ ਤਾਂ ਇਸ ਵੀਡੀਓ ਨੂੰ ਤੁਸੀਂ 4 ਤੋਂ ਲੈ ਕੇ 5 ਵਾਰ ਘੱਟੋ ਘੱਟ ਤਾਂ ਦੇਖਿਓ ਹੀ ਤੇ ਤੁਹਾਨੂੰ ਸਾਰੀਆਂ ਚੀਜ਼ਾਂ ਰਟ ਜਾਣਗੀਆਂ, ਯਾਦ ਹੋ ਜਾਣਗੀਆਂ। ਸੋ ਦੋਸਤੋ, ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe. So thank you so much for watching. God bless you all.